ਪੰਜਾਬ ਦੇ ਵਿੱਚ ਸਰਪੰਚੀ ਦੇ ਲਈ ਬੋਲੀਆਂ ਲੱਗਣ ਦਾ ਰੁਝਾਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਪਹਿਲਾਂ ਜਿੱਥੇ ਕੋਠੇ ਚੀਦਿਆਂ ਵਾਲੇ ਮੁਕਤਸਰ ਦੇ ਇਲਾਕੇ ਵਿੱਚੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ 35 ਲੱਖ 50 ਹਜ਼ਾਰ ਰੁਪਏ ਦੇ ਵਿੱਚ ਸਰਪੰਚੀ ਜਿੱਤੀ ਗਈ ਸਰਬਸੰਮਤੀ ਦੇ ਨਾਲ, ਅਤੇ ਹੁਣ ਜੋ ਵੀਡੀਓ ਸਾਹਮਣੇ ਆਈ ਹੈ ਉਸ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਹਰਦੋਵਾਲ, ਜਿਸ ਦੇ ਵਿੱਚ ਬੋਲੀ 2 ਕਰੋੜ ਤੇ ਪਹੁੰਚ ਗਈ ਹੈ, ਪਰ ਅਜੇ ਵੀ ਫੈਸਲਾ ਨਹੀਂ ਹੋਇਆ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਲੋਕਾਂ ਦਾ ਇਕੱਠ ਕਰਕੇ ਇਹ ਵਿਚਾਰ ਕਰਾਂਗੇ ਕਿ ਜਿਸ ਨੇ 2 ਕਰੋੜ ਰੁਪਏ ਪਿੰਡ ਲਈ ਦੇਣ ਦਾ ਐਲਾਨ ਕੀਤਾ ਉਸ ਨੂੰ ਸਰਪੰਚ ਬਣਾਉਣਾ ਹੈ ਜਾਂ ਨਹੀਂ। ਇਹ ਬੋਲੀ ਹੋਰ ਵੀ ਅੱਗੇ ਜਾ ਸਕਦੀ ਹੈ। ਜੋ ਦੋ ਵਿਅਕਤੀ ਇਸ ਬੋਲੀ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹਨਾਂ ਦੋਵਾਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਦੇ ਲਈ ਬਹੁਤ ਜ਼ਿਆਦਾ ਕੀਮਤ ਦੇਣ ਦੇ ਲਈ ਤਿਆਰ ਹਾਂ, ਕਿਉਂਕਿ ਸਰਪੰਚੀ ਸਾਨੂੰ ਚਾਹੀਦੀ ਹੈ। ਤਾਂ ਇੱਕ ਵਿਅਕਤੀ ਨੇ ਜਿੱਥੇ ਪਹਿਲਾਂ 50 ਲੱਖ ਰੁਪਏ ਦਾ ਐਲਾਨ ਕੀਤਾ, ਤਾਂ ਦੂਜੇ ਨੇ ਆ ਕੇ 1 ਕਰੋੜ ਅਤੇ ਉਸ ਤੋਂ ਬਾਅਦ ਅਗਲੇ ਨੇ ਫਿਰ ਤੋਂ 2 ਕਰੋੜ ਰੁਪਏ ਦੇਣ ਦਾ ਐਲਾਨ ਕਰ ਦਿੱਤਾ। ਤਾਂ ਹੁਣ ਇਸ ਦੇ ਉੱਤੇ ਪਿੰਡ ਵਾਸੀ ਵਿਚਾਰ ਕਰ ਰਹੇ ਨੇ। ਜਸਵਿੰਦਰ ਸਿੰਘ ਬਿੱਲੇ ਦੇ ਵੱਲੋਂ 2 ਕਰੋੜ ਰੁਪਏ ਪਿੰਡ ਦੇ ਲਈ ਚੈੱਕ ਦਿਖਾ ਕੇ ਐਲਾਨ ਕੀਤਾ ਗਿਆ ਕਿ ਮੈਂ ਪਿੰਡ ਦਾ ਸਰਪੰਚ ਬਣ ਕੇ ਆਪਣੇ ਕੋਲੋਂ 2 ਕਰੋੜ ਰੁਪਏ ਦੇਵਾਂਗਾ, ਫਿਰ ਹੀ ਪੰਚਾਇਤੀ ਸੰਭਾਂਗਾ, ਸਰਪੰਚੀ ਸੰਭਾਂਗਾ। ਤਾਂ ਇਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ ਨੇ। ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਸਰਪੰਚੀ ਜਿੱਤਣ ਦੇ ਲਈ ਬੋਲੀ ਤੇ ਬੋਲੀ ਵਧਾਈ ਜਾ ਰਹੀ ਹੈ। ਕੀ ਇਹ ਰੁਝਾਨ ਪੰਜਾਬ ਦੇ ਪਿੰਡਾਂ ਦੇ ਵਿੱਚ ਜੋ ਚੱਲ ਪਿਆ ਹੈ, ਇਹ ਤੁਹਾਨੂੰ ਸਹੀ ਲੱਗਦਾ ਹੈ? ਕਿਉਂਕਿ ਕਈ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨਾਂ ਪਿੰਡ ਦੀ ਸਰਪੰਚੀ ਦੇ ਲਈ, ਪੰਚਾਇਤੀ ਚੋਣਾਂ ਜਿੱਤਣ ਦੇ ਲਈ ਦਿੱਤੀਆਂ ਜਾ ਰਹੀਆਂ ਨੇ ਸਾਂਝੇ ਕੰਮਾਂ ਦੇ ਵਿੱਚ, ਅਤੇ ਕਈ ਥਾਵਾਂ ਦੇ ਉੱਤੇ ਬੋਲੀਆਂ ਜਿਹੜੀਆਂ 2-2 ਕਰੋੜ ਤੱਕ ਪਹੁੰਚਦੀਆਂ ਹੁਣ ਦਿਖਾਈ ਦੇ ਰਹੀਆਂ। ਇਸ ਤਰੀਕੇ ਦਾ ਰੁਝਾਨ ਤੁਹਾਨੂੰ ਜਾਇਜ਼ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਸਹੀ ਸਰਪੰਚ ਦੀ ਚੋਣ ਹੋ ਸਕਦੀ ਹੈ, ਜਾਂ ਫਿਰ ਸਿਰਫ ਪੈਸੇ ਵਾਲਾ ਵਿਅਕਤੀ ਹੀ ਪਿੰਡ ਦੀ ਸਰਪੰਚੀ ਇਸ ਤਰ੍ਹਾਂ ਹਾਸਲ ਕਰ ਲਿਆ ਕਰੇਗਾ? ਕਿਉਂਕਿ ਬਹੁਤ ਸਾਰੇ ਚਾਹਵਾਨ ਹੁੰਦੇ ਨੇ, ਪਰ ਜੇਕਰ ਪੈਸੇ ਵਾਲਾ ਵਿਅਕਤੀ ਇਸ ਤਰੀਕੇ ਨਾਲ ਬੋਲੀਆਂ ਲਾ ਕੇ ਸਰਬਸੰਮਤੀ ਕਰਵਾ ਲਵੇਗਾ, ਤਾਂ ਫਿਰ ਉਹ ਲੋਕ ਕੀ ਕਰਨਗੇ ਜਿਹੜੇ ਪਿੰਡ ਦਾ ਹੋਰ ਤਰੀਕੇ ਦੇ ਨਾਲ ਵਿਕਾਸ ਕਰਵਾਉਣਾ ਚਾਹੁੰਦੇ ਆ, ਜਿਨ੍ਹਾਂ ਕੋਲ ਇੰਨੇ ਸਾਧਨ ਨਹੀਂ, ਇੰਨੇ ਪੈਸੇ ਨਹੀਂ ਕਿ ਸਰਪੰਚੀ ਦੇ ਵਿੱਚ ਉਹ ਬੋਲੀ ਲਾ ਕੇ ਸਰਪੰਚ ਬਣ ਸਕਣ। ਇਸ ਤਰੀਕੇ ਦੇ ਰੁਝਾਨ ਨੂੰ ਕੀ ਰੋਕਣਾ ਚਾਹੀਦਾ ਹੈ, ਸਰਕਾਰ ਨੂੰ ਕਿਸ ਤੇ ਕਾਰਵਾਈ ਕਰਨੀ ਚਾਹੀਦੀ ਹੈ, ਜਾਂ ਫਿਰ ਇਹ ਰੁਝਾਨ ਹੋਰ ਵੀ ਵਧਣਾ ਚਾਹੀਦਾ ਹੈ? ਇਸ ਬਾਰੇ ਆਪਣਾ ਵਿਚਾਰ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।